ਲਾਇਆ ਜੀ, ਸਾਰੀ ਨਾਟਕਬਾਜ਼ੀ ਚੱਲ ਰਹੀ ਹੈ, ਇਹ ਕੁਝ ਨਹੀਂ ਹੈ। ਉਹ ਸੰਜੀਵ ਨੂੰ ਪਤਾ ਲੱਗ ਗਿਆ ਉਹ ਹਾਰਦਾ ਪਿਆ, ਉਹਦੇ ਪੱਲੇ ਕੱਖ ਨਹੀਂ ਗਿਆ, ਉਹਦੀ ਜ਼ਬਾਨ 'ਚ ਬਥੋਰੀ ਹੈ। ਇਸ ਕਰਕੇ ਹੁਣ ਆਸ਼ੂ ਨੂੰ ਅੱਗੇ ਚੱਕਣ ਵਾਸਤੇ ਮੋਹਰਾ ਬਣਾਇਆ ਜਾ ਰਿਹਾ। ਇਹ ਦੋਨੋਂ ਕਾਂਗਰਸ ਤੇ ਆਮ ਆਦਮੀ ਪਾਰਟੀ ਰਲੀਆਂ ਹੋਈਆਂ ਨੇ।
ਪੋਲੀਟੀਕਲ
ਇਹ ਸਾਰਾ ਇੱਕ ਸਟੰਟ ਕਰ ਰਹੇ ਹੈਗੇ ਆ, ਜਿਹਦੇ 'ਚ ਕੀ ਜਾਣ ਬੁੱਝ ਕੇ ਇਹਨਾਂ ਨੇ ਇੱਕ ਗੇਮ ਖੇਡਣੀ ਹੈ, ਗਲਤ ਨਰੇਸ਼ਨ ਤਿਆਰ ਕਰਨਾ, ਝੂਠ ਬੋਲਣਾ, ਜਿਹਦੇ ਨਾਲ ਇਹਨੂੰ ਇਹ ਲੱਗਦਾ ਕਿ ਆਸ਼ੂ ਨੂੰ ਸਿੰਪਥੀ ਵੋਟ ਪੈ ਜਾਊਗੀ। ਕੋਈ ਸਿੰਪਥੀ ਵੋਟ ਨਹੀਂ ਪੈਣੀ ਆਸ਼ੂ ਦੇ ਇਲਾਕੇ ਵਿੱਚ, ਜਿਹੜਾ ਮੇਰਾ ਆਪਣਾ ਇਲਾਕਾ ਹੈ, ਜਿੱਥੇ ਮੈਂ ਵੀ ਜੰਮਿਆ ਪਲਿਆ, ਮੈਂ ਵੀ ਉਸ ਇਲਾਕੇ 'ਚ ਹਾਂ। ਅੱਜ ਦੇਖੋ ਤੁਸੀਂ ਇਕੱਠ ਕਿੰਨਾ ਹੈਗਾ, ਇੱਥੋਂ ਦਾ ਇਕੱਠ ਹੈ ਸਾਰਾ।
ਸਰ, ਪ੍ਰਚਾਰ ਕਰ ਰਹੇ ਹੋ, ਕਿਸ ਤਰ੍ਹਾਂ ਸਪੋਰਟ ਮਿਲ ਰਹੀ ਲੋਕਾਂ ਦੀ?
ਹਾਂਜੀ।
ਡੋਰ ਟੂ ਡੋਰ ਜਾ ਰਹੇ ਹੋ, ਕਿਸ ਤਰ੍ਹਾਂ?
ਮੇਰਾ ਆਪਣਾ ਪਰਿਵਾਰ ਆ, ਤੁਹਾਡੇ ਸਾਹਮਣੇ ਸਪੋਰਟ ਮਿਲਦੀ ਹੈ, ਦੇਖ ਹੀ ਲਓ ਤੁਸੀਂ। ਹਰ ਇੱਕ ਬੰਦਾ ਘਰੋਂ ਬਾਹਰ ਨਿਕਲ ਕੇ ਜਿੰਨਾ ਨਿੱਘਾ ਤਰੀਕੇ ਨਾਲ ਸਾਡਾ ਸਵਾਗਤ ਕਰ ਰਹੇ ਆ, ਪਿਆਰ ਦੇ ਰਹੇ ਹੈਗੇ ਆ। ਇਹ ਤਾਂ ਲੋਕਲ, ਹਾਲਾਂਕਿ ਮੈਂ ਤਾਂ 86 'ਚ ਇੱਥੋਂ ਬਦਲ ਗਿਆ ਸੀਗਾ, ਆਸ਼ੂ ਹੀ ਤਾਂ ਅੱਜ ਵੀ ਇੱਥੇ ਰਹਿੰਦੇ ਆ। ਆਹ ਪਿਆਰ ਤੁਹਾਨੂੰ ਅੱਜ ਵੀ ਨਹੀਂ ਮਿਲਦਾ ਉਹਨਾਂ ਨੂੰ। ਸੋ ਪਿਆਰ ਜਿਹੜਾ ਹੈਗਾ, ਇਹ ਤਾਂ ਹੀ ਮਿਲਦਾ ਕਿਉਂਕਿ ਇਹ ਕਮਾਈ ਕੀਤੀ ਹੋਈ ਹੈ ਪੁਰਾਣੀ। ਪਿਆਰ ਨਾਲ ਬੋਲੀਦਾ ਹੈਗਾ, ਪਿਆਰ ਨਾਲ ਕਰੀਦਾ ਹੁੰਦਾ, ਹੰਬਲਨੈਸ ਹੁੰਦੀ ਹੈ ਇਹਦੇ 'ਚ ਨਾ, ਕੋਈ ਗੁੱਸੇ ਗਿਲੇ ਨਹੀਂ ਚਾਹੀਦੇ ਹੁੰਦੇ। ਜਿਹੜੇ ਗੁੱਸੇ ਗਿਲੇ ਕਰਦੇ ਆ, ਉਹਨਾਂ ਨੂੰ ਬਾਹਰੋਂ ਕੀ ਕਹਿੰਦੇ ਹੈਗੇ ਆ, ਲੀਡਰਸ਼ਿਪ ਨੂੰ ਬੁਲਾਉਣ ਦੀ ਕੀ ਲੋੜ ਹੋਵੇ? ਜਿਹੜੇ ਬੰਦੇ ਬਾਹਰੋਂ ਲੀਡਰਸ਼ਿਪ ਬੁਲਾ ਰਹੇ ਆ ਆਪਣੀ ਨਾ, ਇਹਦਾ ਮਤਲਬ ਡਰੇ ਹੋਏ ਆ। ਉਹ ਜਿਹੜੇ ਹੈਗੇ ਆ ਪੰਜਾਬ ਨੂੰ ਖਾਣਾ ਚਾਹੁੰਦੇ ਆ। ਸੋ ਸਾਨੂੰ ਬਾਹਰ ਦੀ ਲੋੜ ਨਹੀਂ ਹੈਗੀ, ਅਸੀਂ ਆਪ ਹੀ ਬਹੁਤ ਆ, ਅਸੀਂ ਪਰਿਵਾਰ ਦੇ ਮੈਂਬਰ ਆ ਔਰ ਪਰਿਵਾਰ ਜਿਹੜਾ ਹੈਗਾ ਸਾਨੂੰ ਪੂਰੀ ਮਦਦ।
ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਜਿਹੜੇ ਹੈਗੇ ਨੇ ਭਗਵੰਤ ਮਾਨ, ਉਹਨਾਂ ਨੇ ਖੁਦ ਮੋਰਚਾ ਸੰਭਾਲ ਲਿਆ ਵਾ, ਉਹ ਖੁਦ ਇੱਥੇ ਸੜਕ
ਕੌਣ ਹੈ ਮੁੱਖ ਮੰਤਰੀ? ਕੀ ਨਾਮ ਲਿਆ?
ਕੇਜਰੀਵਾਲ ਆ ਜੀ।
ਮੈਨੂੰ ਲੱਗਦਾ ਤੁਹਾਨੂੰ ਗਲਤਫਹਿਮੀ ਹੋ ਗਈ ਆ। ਜਾ ਕੇ ਐਡੇ ਐਡੇ ਨਾ ਉਹ ਦੇਖੋ, ਜਿੱਥੇ ਕੇਜਰੀਵਾਲ ਦਾ ਨਾਮ ਉੱਪਰ ਤੇ ਭਗਵੰਤ ਮਾਨ ਦਾ ਥੱਲੇ ਆ। ਭਗਵੰਤ ਮਾਨ ਦਾ ਸੀਐਮ ਹੀ ਨਹੀਂ ਹੈਗਾ, ਸੀਐਮ ਤਾਂ ਸਿਸੋਦੀਆ, ਆਪਣਾ ਚੰਦਰ ਜੈਨ ਆ, ਦੁਰਗੇਸ਼ ਪਾਠਕ ਹੈ, ਸੰਦੀਪ ਪਾਠਕ ਹੈ, ਇੱਦਾਂ ਦੇ ਕਈ ਤੁਰੇ ਫਿਰਦੇ ਆ, 25-30 ਸੀਐਮ ਤੁਰੇ ਫਿਰਦੇ ਇਹਨਾਂ ਦੇ, ਜਿਹੜੇ ਲੁੱਟਣ ਆਏ ਹੋਏ ਪੰਜਾਬ ਨੂੰ। ਇਹ ਤਾਂ ਲੁੱਟ ਕੇ ਚੱਲੇ ਹੈਗੇ ਆ। ਤੁਹਾਨੂੰ ਇੰਨੀ ਇਕੋਨਮੀ ਨੂੰ ਖਤਮ ਕਰਤਾ, ਇੱਕ ਨੰਬਰ ਦੀ ਇਕੋਨਮੀ ਨੂੰ ਅੱਜ 26ਵੇਂ ਨੰਬਰ ਪਹੁੰਚਾ ਤਾ। ਸੋ ਇਹਨਾਂ ਦਾ ਸੀਐਮ ਸੂ ਹੈ ਨਹੀਂਗਾ। ਸੀਐਮ ਸਾਹਿਬ ਦਾ ਅੰਗੂਠਾ ਨੇ, ਅੰਗੂਠੇ ਆ ਜਿਹੜੇ 3 ਵਜੇ ਤੋਂ ਬਾਅਦ, 3 ਵਜੇ ਤੋਂ ਪਹਿਲੇ ਜਦੋਂ ਮਰਜ਼ੀ ਆਪਣਾ ਕਹਿੰਦੇ ਆ ਜਾਗਰਣ ਲਵਾ ਲਓ ਤੇ 3 ਵਜੇ ਤੋਂ ਬਾਅਦ ਦਾਰੂ ਵਾਲਾ ਲਵਾ ਲਓ।
ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਵਾਰਡ ਨੰਬਰ 72 'ਚ ਪਰਉਪਕਾਰ ਸਿੰਘ ਘੁੰਮਣ ਜੀ ਦੇ ਹੱਕ ਵਿੱਚ ਡੋਰ ਟੂ ਡੋਰ ਕਰ ਰਹੇ ਹਾਂ ਸਾਰੇ ਯੂਥ ਦੀ ਟੀਮ ਅਕਾਲੀ ਦਲ ਦੀ, ਤੇ ਲੋਕਾਂ ਦਾ ਬੜਾ ਪਿਆਰ ਦੇਖਣ ਨੂੰ ਮਿਲ ਰਿਹਾ ਤੇ ਆਉਣ ਵਾਲੇ ਟਾਈਮ 'ਚ ਸ਼੍ਰੋਮਣੀ ਅਕਾਲੀ ਦਲ ਨੂੰ ਵੱਧ ਤੋਂ ਵੱਧ ਵੋਟਾਂ ਪੈਣਗੀਆਂ ਤੇ ਘੁੰਮਣ ਸਾਹਿਬ ਹਲਕਾ ਵੈਸਟ ਦੇ ਨਵੇਂ ਐਮਐਲਏ ਚੁਣੇ ਜਾਣਗੇ।
ਚੋਣ ਪ੍ਰਚਾਰ ਜਿਹੜਾ ਹੈ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸਰਦਾਰ ਪਰਉਪਕਾਰ ਸਿੰਘ ਘੁੰਮਣ ਜੀ ਦੁਆਰਾ ਮਾਡਲ ਗ੍ਰਾਮ ਵਿਖੇ ਬੂਥ ਨੰਬਰ 72 ਤੇ 73 'ਚ ਕੀਤਾ ਜਾ ਰਿਹਾ ਔਰ ਜਿਸ ਤਰੀਕੇ ਦੇ ਨਾਲ ਲੋਕ ਪਿਆਰ ਦੇ ਰਹੇ ਆ ਔਰ ਜਿਸ ਹਿਸਾਬ ਦੇ ਨਾਲ ਲੋਕ ਆਪਣੇ ਮਨ ਦੀ ਗੱਲ ਕਹਿ ਰਹੇ ਆ, ਉੱਥੋਂ ਦਾ ਇਹ ਉਮੀਦ ਹੈ ਕਿ ਸਰਦਾਰ ਪਰਉਪਕਾਰ ਸਿੰਘ ਜੀ ਘੁੰਮਣ ਇਸ ਜੋ ਬੂਥ ਹੈ ਤੋਂ ਭਾਰੀ ਬਹੁਮਤ ਦੇ ਨਾਲ ਜੋ ਹੈ ਜਿੱਤ ਪ੍ਰਾਪਤ ਕਰਨਗੇ ਤੇ ਇਸ ਇਲਾਕੇ ਦੀ, ਹਲਕੇ ਵੈਸਟ ਦੀ ਜਿਹੜੀ ਸੇਵਾ ਉਹ ਐਮਐਲਏ ਬਣ ਕੇ ਕਰਨਗੇ। ਬਹੁਤ ਬਹੁਤ ਧੰਨਵਾਦ।
ਇਲਾਕੇ ਦੇ ਵਿਕਾਸ ਦੇ ਕੰਮ ਨਹੀਂ ਹੋਏ?
ਵਿਕਾਸ ਦੇ ਕੰਮ ਆ, ਤੁਸੀਂ ਹਾਲਾਤ ਦੇਖੋ ਕੀ ਨੇ, ਤੇ ਮਾਰੋ ਤੁਸੀਂ ਕੈਮਰਾ ਮਾਰੋ, ਕੀ ਹਾਲਾਤ ਨੇ। ਮਾਡਲ ਗ੍ਰਾਮ ਉਹ ਪੋਸ਼ ਏਰੀਆ ਏਰੀਏ ਦਾ, ਜਿੱਥੇ ਇੱਥੋਂ ਤੋਂ ਹੀ ਐਮਐਲਏ ਰਹੇ ਨੇ, ਇੱਥੋਂ ਦੇ ਕੌਂਸਲ ਸਾਹਿਬਾਨ ਰਹੇ ਨੇ ਤੇ ਹਾਲਾਤ ਦੇਖ ਲਓ ਤੁਸੀਂ ਕੀ ਬਣੇ ਹੋਏ ਨੇ। ਆਹ ਦੇਖੋ, ਮਾੜਾ ਕੈਮਰਾ ਮਾਰੋ, ਤੁਹਾਨੂੰ ਆਪ ਹੀ ਪਤਾ ਲੱਗ ਜਾਣਗੇ ਹਾਲਾਤ।
ਬਿਲਕੁਲ ਪਾਉਣਗੇ, ਕਿਉਂ ਨਹੀਂ ਪਾਉਣਗੇ? ਅਕਾਲੀ ਦਲ ਹੀ ਇੱਕ ਅਜਿਹੀ ਪਾਰਟੀ ਹੈ ਜਿਹਨੇ ਹਮੇਸ਼ਾ ਹੀ ਪੰਜਾਬ ਦੇ ਹਿੱਤਾਂ ਦੀ ਰੱਖਿਆ ਕੀਤੀ ਆ, ਪੰਜਾਬ ਪੰਜਾਬੀ ਦੇ ਪੰਜਾਬੀਅਤ ਦੇ ਨਾਲ ਖੜ੍ਹੀ ਆ। ਜਿੰਨੇ ਵੀ ਵਿਕਾਸ ਕਾਰਜ ਹੋਏ ਆ, ਉਹ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਵੇਲੇ ਹੋਏ ਆ। ਆਪਾਂ ਸਾਰਿਆਂ ਨੂੰ ਪਤਾ, ਜਿੰਨੀਆਂ ਹੀ ਸਕੀਮਾਂ, ਚਾਹੇ ਉਹ ਵਪਾਰੀ ਵਰਗ ਦੀਆਂ ਹੋਣ, ਚਾਹੇ ਉਹ ਕਰਮਚਾਰੀ ਵਰਗ ਲਈ ਹੋਣ, ਚਾਹੇ ਉਹ ਖੇਤੀਬਾੜੀ ਲਈ ਹੋਣ, ਚਾਹੇ ਉਹ ਮੁਲਾਜ਼ਮ ਵਰਗ ਲਈ ਹੋਣ, ਜਿੰਨੀਆਂ ਵੀ ਯੋਜਨਾਵਾਂ ਜਿਹੜੀਆਂ ਹੁਣ ਤੱਕ ਆਈਆਂ ਨੇ, ਉਹ ਹਮੇਸ਼ਾ ਅਕਾਲੀ ਦਲ ਦੀ ਸਰਕਾਰ ਵੇਲੇ ਆਈਆਂ ਨੇ। ਆਪਾਂ ਨੂੰ ਭਲੀ ਭਾਂਤ ਪਤਾ ਕਿ ਪ੍ਰਕਾਸ਼ ਸਿੰਘ ਬਾਦਲ ਦੁਆਰਾ ਜੋ ਵੀ ਯੋਜਨਾਵਾਂ ਨੇ ਜੋ ਪੰਜਾਬ 'ਚ ਲਾਗੂ ਕੀਤੀਆਂ ਗਈਆਂ ਸੀਗੀਆਂ, ਅੱਜ ਉਦੋਂ ਲੋਕ ਉਸ ਦਾ ਆਨੰਦ ਵੀ ਮਾਣਦੇ ਸੀ। ਬੱਚੇ ਜਿੱਦਾਂ ਸਰਕਾਰੀ ਸਕੂਲ ਦੇ ਬੱਚਿਆਂ ਨੂੰ ਸਾਈਕਲ ਦਿੱਤੇ ਜਾਂਦੇ ਸੀ, ਗਰੀਬ ਲੋਕਾਂ ਨੂੰ ਆਟਾ ਦਾਲ ਦੀ ਸਕੀਮ ਸੀ, ਪੈਨਸ਼ਨ ਦੀ ਸਕੀਮ ਸੀ, ਵਿਆਹ ਦੀ ਸਕੀਮ ਸੀ। ਜਦੋਂ ਦੀ ਇਹ ਸਰਕਾਰ ਆਈ ਆ, ਉਹਨੇ ਜਿਹੜੀਆਂ ਜਿੰਨੀਆਂ ਵੀ ਯੋਜਨਾਵਾਂ ਨੇ ਸਾਰੀਆਂ ਬੰਦ ਕਰਤੀਆਂ, ਸਾਰਿਆਂ ਨੂੰ ਪਤਾ। ਇਸ ਕਰਕੇ ਲੋਕ ਅੱਕੇ।